ਤਾਂ ਅੰਮ੍ਰਿਤਸਰ ਦੇ ਅਜਨਾਲਾ ਥਾਣੇ ਦੇ ਅਧੀਨ ਪੈਂਦੇ ਪਿੰਡ ਝੰਡੇਰ ਥਾਣੇ ਦੇ ਅਧੀਨ ਪੈਂਦੇ ਪਿੰਡ ਕੰਦੋਵਾਲੀ ਵਿਖੇ ਅ, ਇੱਕ ਦਿਲ ਦਹਿਲਾਉਣ ਵਾਲੀ ਘਟਨਾ ਵਾਪਰੀ ਹੈ। ਸਾਡੇ ਨਾਲ ਅੰਮ੍ਰਿਤਸਰ ਦੇ ਐਸਐਸਪੀ ਅੰਮ੍ਰਿਤਸਰ ਰੂਰਲ ਦੇ ਅ, ਸਤਿੰਦਰ ਸਿੰਘ ਜੀ ਮੌਜੂਦ ਨੇ। ਤਾਂ ਸਰ, ਕੀ ਘਟਨਾ ਵਾਪਰੀ ਹੈ ਜੀ ਉੱਥੇ?
ਹਾਂ, ਬੜੀ ਅਨਫੋਰਚੂਨੇਟ ਘਟਨਾ ਹੋਈ ਹੈ ਜੀ। ਅਕਿਊਜ਼ ਨੇ ਆਪਦੀ ਮਦਰ ਨੂੰ, ਆਪਦੀ ਭਰਜਾਈ ਤੇ ਢਾਈ ਸਾਲ ਦਾ ਇਹਦਾ ਭਤੀਜਾ ਸੀਗਾ, ਭਰਾ ਦਾ ਬੇਟਾ, ਉਹਨਾਂ ਨੂੰ ਸਵੇਰੇ ਮਰਡਰ ਕਰ ਦਿੱਤਾ।
ਜੀ।
ਭਰਾ ਇਹਦਾ ਬਾਹਰ ਦੁਬਈ ਕੰਮ ਕਰਦਾ ਹੈ।
ਜੀ।
ਹੁਣ ਇਹਦੇ ਕੀ ਕਾਰਨ ਰਹੇ, ਕਿਉਂ ਇਹ ਸਾਰਾ ਕੀਤਾ, ਉਹ ਸਾਰਾ ਹੁਣ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਅ, ਸਰ, ਇਹਨੇ ਮਰਡਰ ਸਰ ਮਰਡਰ ਕਿਸ ਤਰ੍ਹਾਂ ਕੀਤਾ? ਕੋਈ ਵੈਪਨ ਕੀ ਸੀਗਾ ਇਹਦੇ?
ਦਾਤਰ ਸੀਗਾ ਜੀ, ਦਾਤਰ ਸੀਗਾ ਔਰ ਇਹਨੂੰ ਅਰੈਸਟ ਕਰ ਲਿਆ ਗਿਆ, ਬੰਦੇ ਨੂੰ ਅਰੈਸਟ ਕਰ।
ਅਰੈਸਟ ਕਰ ਲਿਆ। ਸਰ, ਇਹਦੀ ਸ਼ਨਾਖਤ ਅ, ਕ- ਕਿਸ ਵਜੋਂ ਹੋਈ ਹੈ ਜੀ?
ਇਹਦਾ ਹੁਣ ਸਾਰੀ ਅਸੀਂ ਤੁਹਾਨੂੰ ਡਿਟੇਲ ਇਹਦਾ ਕੀ ਕੀ ਇਹਦੇ ਪਿੱਛੇ ਕਾਰਨ ਰਹੇ ਆ ਜੀ, ਕਿਉਂ ਇਹਨੇ ਸਾਰਾ ਕੁਝ ਕੀਤਾ ਹੈ, ਤੇ ਫਿਰ ਹੁਣ ਸਾਰਾ ਅਸੀਂ ਤੁਹਾਨੂੰ
ਓਕੇ। ਸਰ, ਕੋਈ ਐਸਐਸਪੀ ਸਾਹਿਬ, ਮੇਰਾ ਆਖਰੀ ਸਵਾਲ, ਐਡਿਕਟਡ ਤਾਂ ਨਹੀਂ ਸੀਗਾ ਜੀ ਇਹ?
ਨਹੀਂ, ਮੈਂ ਤੁਹਾਨੂੰ ਦੱਸਿਆ ਜੀ ਕਿ ਹੁਣ ਇਹਦਾ ਕੀ ਇਹਦੇ ਕਾਰਨ ਹੈ ਜੀ, ਕਿਉਂਕਿ ਬੜਾ ਅੰਮ੍ਰਿਤਪਾਲ ਇਹਦਾ ਅਕਿਊਜ਼ ਦਾ ਨਾਂ ਹੈ
ਓਕੇ। ਜੀ, ਅਰੈਸਟ ਕਰ ਲਿਆ ਜੀ ਇਹਨੂੰ। ਸੋ ਇਹ ਘਟਨਾ ਕਿੰਨੇ ਵਜੇ ਵਾਪਰੀ ਸਰ ਰਾਤ?
ਹਾਂ, ਇਹਦੇ
ਇਹ ਇਹ ਕਿੰਨੇ ਵਜੇ ਦੀ ਘਟਨਾ ਸਰ?
ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸਾਢੇ ਛੇ ਸੱਤ ਵਜੇ ਇਨਫੋਰਮੇਸ਼ਨ ਮਿਲੀ ਆ।
ਜੀ।
ਹੁਣ ਕਿੰਨੇ ਵਜੇ ਸਹੀ ਵਾਪਰੀ ਆ, ਕੀ ਸਾਰਾ ਹੈ ਜੀ, ਹੁਣ ਮੌਕੇ ਤੇ ਸਾਰਾ ਅਸੀਂ ਇਨਵੈਸਟੀਗੇਟ ਕਰਕੇ ਫਿਰ ਸਾਰਾ detail।
Thank you sir, thank you S S P sir. ਤਾਂ ਅੰਮ੍ਰਿਤਸਰ ਦੇ ਅਜਨਾਲਾ ਥਾਣੇ ਦੇ ਅਧੀਨ ਪੈਂਦੇ ਪਿੰਡ ਝੰਡੇਰ ਥਾਣੇ ਦੇ ਅਧੀਨ ਪੈਂਦੇ ਪਿੰਡ ਕੰਦੋਵਾਲੀ ਵਿਖੇ ਅ, ਇੱਕ ਦਿਲ ਦਹਿਲਾਉਣ ਵਾਲੀ ਘਟਨਾ ਵਾਪਰੀ ਹੈ। ਸਾਡੇ ਨਾਲ ਅੰਮ੍ਰਿਤਸਰ ਦੇ ਐਸਐਸਪੀ ਅੰਮ੍ਰਿਤਸਰ ਰੂਰਲ ਦੇ ਅ, ਸਤਿੰਦਰ ਸਿੰਘ ਜੀ ਮੌਜੂਦ ਨੇ। ਤਾਂ ਸਰ, ਕੀ ਘਟਨਾ ਵਾਪਰੀ ਹੈ ਜੀ ਉੱਥੇ?
ਹਾਂ, ਬੜੀ ਅਨਫੋਰਚੂਨੇਟ ਘਟਨਾ ਹੋਈ ਹੈ ਜੀ। ਅਕਿਊਜ਼ ਨੇ ਆਪਦੀ ਮਦਰ ਨੂੰ, ਆਪਦੀ ਭਰਜਾਈ ਤੇ ਢਾਈ ਸਾਲ ਦਾ ਇਹਦਾ ਭਤੀਜਾ ਸੀਗਾ, ਭਰਾ ਦਾ ਬੇਟਾ, ਉਹਨਾਂ ਨੂੰ ਸਵੇਰੇ ਮਰਡਰ ਕਰ ਦਿੱਤਾ।
ਜੀ।
ਭਰਾ ਇਹਦਾ ਬਾਹਰ ਦੁਬਈ ਕੰਮ ਕਰਦਾ ਹੈ।
ਜੀ।
ਹੁਣ ਇਹਦੇ ਕੀ ਕਾਰਨ ਰਹੇ, ਕਿਉਂ ਇਹ ਸਾਰਾ ਕੀਤਾ, ਉਹ ਸਾਰਾ ਹੁਣ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਅ, ਸਰ, ਇਹਨੇ ਮਰਡਰ ਸਰ ਮਰਡਰ ਕਿਸ ਤਰ੍ਹਾਂ ਕੀਤਾ? ਕੋਈ ਵੈਪਨ ਕੀ ਸੀਗਾ ਇਹਦੇ?
ਦਾਤਰ ਸੀਗਾ ਜੀ, ਦਾਤਰ ਸੀਗਾ ਔਰ ਇਹਨੂੰ ਅਰੈਸਟ ਕਰ ਲਿਆ ਗਿਆ, ਬੰਦੇ ਨੂੰ ਅਰੈਸਟ ਕਰ।
ਅਰੈਸਟ ਕਰ ਲਿਆ। ਸਰ, ਇਹਦੀ ਸ਼ਨਾਖਤ ਅ, ਕ- ਕਿਸ ਵਜੋਂ ਹੋਈ ਹੈ ਜੀ?
ਇਹਦਾ ਹੁਣ ਸਾਰੀ ਅਸੀਂ ਤੁਹਾਨੂੰ ਡਿਟੇਲ ਇਹਦਾ ਕੀ ਕੀ ਇਹਦੇ ਪਿੱਛੇ ਕਾਰਨ ਰਹੇ ਆ ਜੀ, ਕਿਉਂ ਇਹਨੇ ਸਾਰਾ ਕੁਝ ਕੀਤਾ ਹੈ, ਤੇ ਫਿਰ ਹੁਣ ਸਾਰਾ ਅਸੀਂ ਤੁਹਾਨੂੰ
ਓਕੇ। ਸਰ, ਕੋਈ ਐਸਐਸਪੀ ਸਾਹਿਬ, ਮੇਰਾ ਆਖਰੀ ਸਵਾਲ, ਐਡਿਕਟਡ ਤਾਂ ਨਹੀਂ ਸੀਗਾ ਜੀ ਇਹ?
ਨਹੀਂ, ਮੈਂ ਤੁਹਾਨੂੰ ਦੱਸਿਆ ਜੀ ਕਿ ਹੁਣ ਇਹਦਾ ਕੀ ਇਹਦੇ ਕਾਰਨ ਹੈ ਜੀ, ਕਿਉਂਕਿ ਬੜਾ ਅੰਮ੍ਰਿਤਪਾਲ ਇਹਦਾ ਅਕਿਊਜ਼ ਦਾ ਨਾਂ ਹੈ।
ਓਕੇ। ਜੀ, ਅਰੈਸਟ ਕਰ ਲਿਆ ਜੀ ਇਹਨੂੰ। ਸੋ ਇਹ ਘਟਨਾ ਕਿੰਨੇ ਵਜੇ ਵਾਪਰੀ ਸਰ ਰਾਤ?
ਹਾਂ, ਇਹਦੇ
ਇਹ ਇਹ ਕਿੰਨੇ ਵਜੇ ਦੀ ਘਟਨਾ ਸਰ?
ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸਾਢੇ ਛੇ ਸੱਤ ਵਜੇ ਇਨਫੋਰਮੇਸ਼ਨ ਮਿਲੀ ਆ।
ਜੀ।
ਹੁਣ ਕਿੰਨੇ ਵਜੇ ਸਹੀ ਵਾਪਰੀ ਆ, ਕੀ ਸਾਰਾ ਹੈ ਜੀ, ਹੁਣ ਮੌਕੇ ਤੇ ਸਾਰਾ ਅਸੀਂ ਇਨਵੈਸਟੀਗੇਟ ਕਰਕੇ ਫਿਰ ਸਾਰਾ detail।
Thank you sir, thank you S S P sir.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।